ਮੈਂ ਵੀ ਡਰਾਈਵਰ ਹਾਂ, ਭਾਵੇਂ ਕਾਰ ਦਾ, ਭਾਵੇਂ ਮੋਟਰਸਾਈਕਲ ਦਾ, ਤੇ ਤੁਸੀਂ ਵੀ ਹੋ। ਐਕਚੁਅਲੀ ਇਹ ਜਿਹੜਾ ਕਾਨੂੰਨ ਆ, ਇਕੱਲਾ ਟਰੱਕ ਜਾਂ ਬੱਸ ਡਰਾਈਵਰਾਂ ਦੇ ਉੱਤੇ ਨਹੀਂ ਆ, ਸਾਰਿਆਂ ਦੇ ਉੱਤੇ ਇੰਪਲੀਮੈਂਟ ਆ। ਈਵਨ ਨੈਗਲੀਜੀਅੰਸ ਕਾਰਨ, ਕਿਸੇ ਵੀ ਨੈਗਲੀਜੀਅੰਸ ਕਾਰਨ ਜੇ ਕੋਈ ਡੈਥ ਹੁੰਦੀ ਆ ਹੋਰ ਵੀ ਕਿਸੇ ਕੇਸ ਦੇ ਵਿੱਚ, ਤੇ ਉਹਦੇ 'ਤੇ ਵੀ ਇਹ ਇੰਪਲੀਮੈਂਟ ਹੁੰਦਾ ਜਦੋਂ ਇੰਪਲੀਮੈਂਟੇਸ਼ਨ ਇੱਥੇ ਹੋਈ। ਅਜੇ ਤਾਂ ਇੰਪਲੀਮੈਂਟੇਸ਼ਨ ਨਹੀਂ ਹੈ। ਦੇਖੋ, ਅਸੀਂ ਬੜੇ ਚਿਰ ਤੋਂ ਇੱਕ ਮੰਗ ਕਰਦੇ ਸੀਗੇ, ਸ਼ਾਇਦ ਅਸੀਂ ਪ੍ਰੋਟੈਸਟ ਵੀ ਕੀਤਾ ਸੀ ਵੀ 304 ਏ IPC ਦੇ ਵਿੱਚ ਅਮੈਂਡਮੈਂਟ ਹੋਣੀ ਚਾਹੀਦੀ ਹੈ ਤੇ ਉਹਦੇ 'ਚ ਕਾਨੂੰਨ ਜਿਹੜਾ ਵਾ ਸਖਤ ਬਣਨਾ ਚਾਹੀਦਾ, ਕਿਉਂਕਿ ਜਦੋਂ ਆਪਾਂ ਨਿਕਲਦੇ ਹਾਂ ਨਾ, ਤੁਸੀਂ ਵੀ ਦੇਖਿਆ ਹੋਣਾ, ਬੱਸਾਂ ਵਾਲੇ ਦੇ ਹਾਰਨ ਤੇ ਹਾਰਨ, ਸਪੀਡ ਇੰਨੀ ਰਸ਼ ਮਤਲਬ ਚਲਾਉਂਦੇ ਨੇ, ਉਹਨਾਂ ਦੇ ਡਰਾਈਵਰਾਂ ਦੇ ਦਿਮਾਗ ਦੇ ਉੱਤੇ ਕੋਈ ਡਰ ਹੀ ਨਹੀਂ ਹੈ। ਇਸ ਕਾਨੂੰਨ ਦੇ ਡਰ ਦੇ ਨਾਲ ਜਿਹੜੀਆਂ ਐਕਸੀਡੈਂਟ ਦੇ ਵਿੱਚ ਡੈਥ ਹੁੰਦੀਆਂ ਵਾ, ਉਹ ਘਟਣਗੀਆਂ।
ਇਹਦੇ ਵਿੱਚ ਇੱਕ ਗੱਲ ਹੈਗੀ ਹੈ, ਡਰਾਈਵਰ ਤਾਂ ਕੋਈ ਵੀ ਹੋ ਸਕਦਾ ਹੈਗਾ, ਭਾਵੇਂ ਟੂ ਵੀਲਰ ਦਾ ਹੋਵੇ, ਭਾਵੇਂ ਫੋਰ ਵੀਲਰ ਦਾ ਹੋਵੇ, ਲੇਕਿਨ ਜਿਹੜਾ ਹੈਗਾ ਆਬਜੈਕਸ਼ਨ ਜਿਹੜਾ ਹੈਗਾ ਕੁਝ ਯੂਨੀਅਨ ਕਰ ਰਹੀਆਂ ਨੇ। ਆਮ ਪਬਲਿਕ ਜਿਹੜੀ ਆਬਜੈਕਸ਼ਨ ਨੂੰ ਨਹੀਂ ਆਈ, ਕਿਉਂਕਿ ਆਮ ਪਬਲਿਕ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ ਵੀ ਜਿਹੜਾ ਕਾਨੂੰਨ ਲਿਆਇਆ ਗਿਆ ਹੈਗਾ, ਕਾਨੂੰਨ ਦੇ ਵਿੱਚ ਸੰਸ਼ੋਧਨ ਕੀਤਾ ਜਾ ਰਿਹਾ ਹੈਗਾ, ਉਸ ਕਾਨੂੰਨ ਦੇ ਵਿੱਚ ਕਿਹੜਾ ਕਾਨੂੰਨ ਹੈ ਤੇ ਕਿਹਦੇ ਕਿਹਦੇ ਵਾਸਤੇ ਹੈ।
ਦੇਖੋ, ਜਿਹੜੇ ਕਾਨੂੰਨ ਦੇ ਅਗੇਂਸਟ ਜਾ ਰਹੇ ਨੇ, ਵੀ ਜਿਹੜੇ ਕਾਨੂੰਨ ਦੇ ਵਿਰੁੱਧ ਪ੍ਰੋਟੈਸਟ ਕਰਦੇ ਆ ਵੀ ਇਹ ਵਾਪਸ ਹੋਣਾ ਚਾਹੀਦਾ ਜਾਂ ਕਿੱਦਾਂ, ਪਹਿਲਾਂ ਤਾਂ ਮੈਂ ਇੱਕ ਗੱਲ ਦੱਸਦਾ ਵੀ ਕਾਨੂੰਨ ਜਿਹੜਾ ਉਹ ਬਣ ਚੁੱਕਾ, ਪਰ ਜਿਹੜੀ ਗੱਲ ਆਪਾਂ ਕਰਦੇ ਹਾਂ ਇਹ ਵੀ ਯੂਨੀਅਨ ਜਿਹੜੀਆਂ ਵਾ ਉਹ ਓਬਜੈਕਸ਼ਨ ਕਰ ਰਹੀਆਂ, ਖੁਦਾ ਨਾ ਖਾਸਤਾ ਮੈਂ ਇਹ ਗੱਲ ਕਰਦਾ, ਇਹ ਮਾਈਂਡ ਕਰਨ ਵਾਲੀ ਨਹੀਂ ਆ, ਕਿਸੇ ਡਰਾਈਵਰ, ਕਿਸੇ ਯੂਨੀਅਨ ਵਾਲੇ ਦਾ ਪਰਿਵਾਰ ਵੀ ਸਫਰ ਕਰ ਸਕਦਾ। ਇਸ ਗੱਲ 'ਤੇ ਧਿਆਨ ਦੇਣਾ ਚਾਹੀਦਾ ਵੀ ਕਾਨੂੰਨ ਠੀਕ ਆ, ਕਾਨੂੰਨ ਦੀ ਮਤਲਬ ਡਰ ਰਹੂਗਾ ਹਰ ਇੱਕ ਡਰਾਈਵਰ ਦੇ ਉੱਤੇ, ਟੂ ਵੀਲਰ ਤੋਂ ਲੈ ਕੇ ਟਰੱਕ ਤੱਕ, ਮਤਲਬ ਵੱਡੇ ਹੈ ਨਾ, ਜਿਹੜੇ ਕੋਈ ਵੀ ਕਨਵੈਂਸ ਹੈਗੀ ਆ, ਉਹਦੇ 'ਤੇ ਜਿਹੜਾ ਡਰਾਈਵ ਕਰਦਾ ਉਹਦੇ ਮਨ 'ਤੇ ਡਰ ਹੋਊਗਾ ਵੀ ਜੇ ਹੋ ਗਿਆ ਤਾਂ ਇਸ ਤਰ੍ਹਾਂ ਹੋਊ।
ਲੇਕਿਨ ਜਿਹੜੇ ਯੂਨੀਅਨਸ ਹੈਗੀਆਂ, ਉਹਨਾਂ ਦਾ ਕਹਿਣਾ ਹੈਗਾ ਜਿਹੜਾ ਅਮਾਊਂਟ ਰੱਖੀ ਗਈ ਹੈਗੀ ਹੈ, ਜਿਹੜਾ ਕਲੇਮ ਰੱਖਿਆ ਗਿਆ ਹੈਗਾ, ਠੀਕ ਹੈ, ਔਰ ਜਿਹੜੀ ਸਜ਼ਾ ਰੱਖੀ ਗਈ ਹੈ, ਸਜ਼ਾ ਜਿਹੜੀ ਹੈਗੀ ਹੈ ਉਹ ਵਧਾ ਦਿੱਤੀ ਗਈ ਹੈਗੀ ਤੇ ਜਿਹੜਾ ਕਲੇਮ ਹੈਗਾ ਉਹ ਵੀ ਵਧਾ ਦਿੱਤਾ ਗਿਆ ਹੈਗਾ, ਜਿਹੜਾ ਜੁਰਮਾਨਾ ਕਹਿੰਦੇ ਆਪਾਂ। ਤੇ ਤੁਸੀਂ ਕੀ ਕਹਿੰਦੇ ਹੋ ਵੀ ਕਿੰਨਾ ਕੁ ਹੋਣਾ ਚਾਹੀਦਾ ਅੰਦਾਜ਼ਨ?
ਜਿਹੜਾ ਜੁਰਮਾਨਾ ਰੱਖਿਆ ਗਿਆ 1 ਲੱਖ ਤੋਂ ਜਾਂ ਮਤਲਬ 7 ਲੱਖ ਤੱਕ ਜਾਂ ਜੋ ਵੀ ਆ, ਇਹ ਕੋਰਟ ਦੀ ਜਿਹੜੀ ਆ ਪਾਵਰ ਹੁੰਦੀ ਆ, ਉਹ ਘੱਟ ਵੱਧ ਉਹਨੂੰ ਕਰ ਸਕਦੀ ਆ। ਉਹ ਪ੍ਰੋਸੀਜਰ ਉਹੀ ਆ ਕਿ ਅਦਾਲਤ ਦੇ ਵਿੱਚ ਕੇਸ ਚੱਲੂਗਾ, ਅਦਾਲਤ ਦੇ ਵਿੱਚ ਜਾ ਕੇ ਮਤਲਬ ਜੋ ਵੀ ਅਦਾਲਤ ਤੈਅ ਕਰੂਗੀ ਉਹ ਹੋਊਗਾ। ਹੁਣ ਸਜ਼ਾ ਦੀ ਗੱਲ ਆ, ਜੇ ਆਪਾਂ ਪਹਿਲਾਂ ਲਾਈਏ 304 IPC ਦੇ ਵਿੱਚ ਪਰਚੇ ਦਰਜ ਹੁੰਦੇ ਸੀ, ਹੁਣ ਇਹਨਾਂ ਨੇ ਭਾਰਤੀ ਨਿਆਂ ਸੰਹਿਤਾ ਜਿਹੜਾ ਕਾਨੂੰਨ ਬਣਾ ਦਿੱਤਾ 106। ਪਹਿਲਾਂ 304 ਜੇ ਕੋਈ ਰਸ਼ ਡਰਾਈਵਿੰਗ ਕਰਦਾ ਸੀ ਤੇ ਉੱਤੇ ਵੀ 304 'ਚ ਪਰਚਾ ਦਰਜ ਦੇ ਦਿੰਦੇ ਸੀ, ਤੇ 304 ਦੇ ਵਿੱਚ ਤੇ ਸੈਂਟੈਂਸ ਲਾਈਫ ਤੱਕ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਹਿਊਮਨ ਰਾਈਟਸ ਬੁਲੇਟਿਨ, ਮੈਂ ਹਾਂ ਅਜੇ। ਅੱਜ ਗੱਲ ਕਰਦੇ ਹਾਂ ਹਿੱਟ ਐਂਡ ਰਨ ਕੇਸ ਦੇ ਵਿੱਚ ਫਿਰ ਇੱਕ ਵਾਰ ਜਿਹੜਾ ਮੁੱਦਾ ਹੈਗਾ ਭੜਕਣ ਨੂੰ ਹੈਗਾ, ਕਿਉਂਕਿ ਜਿਹੜੇ ਡਰਾਈਵਰਸ ਹੈਗੇ ਨੇ ਜਾਂ ਯੂਨੀਅਨਸ ਹੈਗੀਆਂ ਨੇ, ਉਹਨਾਂ ਵੱਲੋਂ 17 ਤਰੀਕ ਨੂੰ ਫਿਰ ਹੜਤਾਲ ਕਰਨ ਦਾ ਜਿਹੜਾ ਹੈਗਾ ਟੀਚਾ ਰੱਖਿਆ ਗਿਆ ਹੈਗਾ। ਉਹ ਕਹਿੰਦੇ ਨੇ ਸਾਡੀ ਮੰਗਾਂ ਨਹੀਂ ਮੰਨੀਆਂ ਗਈਆਂ। ਇਸ ਵਿਸ਼ੇ 'ਤੇ ਗੱਲਬਾਤ ਕਰਨ ਨੂੰ ਮੇਰੇ ਨਾਲ ਹੈਗੇ ਨੇ ਸਤਨਾਮ ਸਿੰਘ ਧਾਲੀਵਾਲ ਜੀ, ਹਿਊਮਨ ਰਾਈਟਸ ਆਰਗੇਨਾਈਜੇਸ਼ਨ ਦੇ ਪ੍ਰਧਾਨ ਨੇ। ਸਤਨਾਮ ਜੀ, ਤੁਹਾਡਾ ਸਵਾਗਤ ਹੈ। ਤੇ ਕੀ ਕਹਿਣਾ ਚਾਹੋਗੇ ਜਿਹੜਾ ਦੁਬਾਰਾ ਇਸ ਚੀਜ਼ ਨੂੰ ਲੈ ਕੇ ਸ਼ੁਰੂਆਤ ਹੋ ਰਹੀ ਹੈਗੀ ਹੈ ਹਿੱਟ ਐਂਡ ਰਨ ਕੇਸ ਨੂੰ, ਕਹਿੰਦੇ ਵੀ ਕਾਨੂੰਨ ਨਹੀਂ ਮੰਨਣਾ ਸੀ?
ਅਜੇ ਜੀ, ਮੈਂ ਵੀ ਡਰਾਈਵਰ ਹਾਂ, ਭਾਵੇਂ ਕਾਰ ਦਾ ਭਾਵੇਂ ਮੋਟਰਸਾਈਕਲ ਦਾ, ਅਤੇ ਤੁਸੀਂ ਵੀ ਹੋ। ਐਕਚੁਅਲੀ ਇਹ ਜਿਹੜਾ ਕਾਨੂੰਨ ਆ ਇਕੱਲਾ ਟਰੱਕ ਜਾਂ ਬੱਸ ਡਰਾਈਵਰਾਂ ਦੇ ਉੱਤੇ ਨਹੀਂ ਆ, ਸਾਰਿਆਂ ਦੇ ਉੱਤੇ ਇੰਪਲੀਮੈਂਟ ਆ। ਈਵਨ ਨੈਗਲੀਜੀਅੰਸ ਕਾਰਨ, ਕਿਸੇ ਵੀ ਨੈਗਲੀਜੀਅੰਸ ਕਾਰਨ ਜੇ ਕੋਈ ਡੈਥ ਹੁੰਦੀ ਆ ਹੋਰ ਵੀ ਕਿਸੇ ਕੇਸ ਦੇ ਵਿੱਚ, ਤਾਂ ਉਹਦੇ 'ਤੇ ਵੀ ਇਹ ਇੰਪਲੀਮੈਂਟ ਹੁੰਦਾ ਜਦੋਂ ਇੰਪਲੀਮੈਂਟੇਸ਼ਨ 'ਤੇ ਹੋਈ। ਅਜੇ ਤਾਂ ਇੰਪਲੀਮੈਂਟੇਸ਼ਨ ਨਹੀਂ ਹੈ ਹੁੰਦਾ। ਦੇਖੋ, ਅਸੀਂ ਬੜੇ ਚਿਰ ਤੋਂ ਇੱਕ ਮੰਗ ਕਰਦੇ ਸੀਗੇ, ਸ਼ਾਇਦ ਅਸੀਂ ਪ੍ਰੋਟੈਸਟ ਵੀ ਕੀਤਾ ਸੀ ਵੀ 304 ਏ IPC ਦੇ ਵਿੱਚ ਅਮੈਂਡਮੈਂਟ ਹੋਣੀ ਚਾਹੀਦੀ ਹੈ ਅਤੇ ਉਹਦੇ 'ਚ ਕਾਨੂੰਨ ਜਿਹੜਾ ਵਾ ਸਖਤ ਬਣਨਾ ਚਾਹੀਦਾ, ਕਿਉਂਕਿ ਜਦੋਂ ਆਪਾਂ ਨਿਕਲਦੇ ਹਾਂ ਨਾ, ਤੁਸੀਂ ਵੀ ਦੇਖਿਆ ਹੋਣਾ, ਬੱਸਾਂ ਵਾਲੇ ਦੇ ਹਾਰਨ 'ਤੇ ਹਾਰਨ, ਸਪੀਡ ਇੰਨੀ ਰਸ਼ ਮਤਲਬ ਚਲਾਉਂਦੇ ਨੇ, ਉਹਨਾਂ ਦੇ ਡਰਾਈਵਰਾਂ ਦੇ ਦਿਮਾਗ ਦੇ ਉੱਤੇ ਕੋਈ ਡਰ ਹੀ ਨਹੀਂ ਹੈ। ਇਸ ਕਾਨੂੰਨ ਦੇ ਡਰ ਦੇ ਨਾਲ ਜਿਹੜੀਆਂ ਐਕਸੀਡੈਂਟ ਦੇ ਵਿੱਚ ਡੈਥ ਹੁੰਦੀਆਂ ਵਾ ਉਹ ਘਟਣਗੀਆਂ, ਮਤਲਬ ਉਹ ਬਹੁਤ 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 ਜ਼ਿਆਦਾ ਫਰਕ ਪਊਗਾ, ਕਿਉਂਕਿ ਇਹ ਜਿਹੜੇ ਕਾਨੂੰਨ ਬਣਿਆ ਜਾਂ ਜਿੰਨੇ ਵੀ ਕਾਨੂੰਨ ਬਣਾਏ ਨੇ ਸਰਕਾਰ ਨੇ, ਇੱਕ ਪਬਲਿਕ ਹਿੱਤ ਦੇ ਵਿੱਚ ਬਣਾਏ ਆ ਵੀ ਪਬਲਿਕ ਨੂੰ ਜਿਹਦਾ ਫਾਇਦਾ ਹੋਵੇ।
ਬਹੁਤ ਫਰਕ ਪਏਗਾ।
ਇਹਦੇ 'ਚ
ਇਹਦੇ ਵਿੱਚ ਇੱਕ ਗੱਲ ਹੈਗੀ ਹੈ, ਡਰਾਈਵਰ ਤਾਂ ਕੋਈ ਵੀ ਹੋ ਸਕਦਾ ਹੈਗਾ, ਭਾਵੇਂ ਟੂ ਵੀਲਰ ਦਾ ਹੋਵੇ ਭਾਵੇਂ ਫੋਰ ਵੀਲਰ ਦਾ ਹੋਵੇ, ਲੇਕਿਨ ਜਿਹੜਾ ਹੈਗਾ ਓਬਜੈਕਸ਼ਨ ਜਿਹੜਾ ਹੈਗਾ ਕੁਛ ਯੂਨੀਅਨ ਕਰ ਰਹੀਆਂ ਨੇ। ਆਮ ਪਬਲਿਕ ਜਿਹੜੀ ਓਬਜੈਕਸ਼ਨ ਨੂੰ ਨਹੀਂ ਆਈ, ਕਿਉਂਕਿ ਆਮ ਪਬਲਿਕ ਨੂੰ ਇਸ ਬਾਰੇ ਜਾਣਕਾਰੀ ਨਹੀਂ ਹੈ ਵੀ ਜਿਹੜਾ ਕਾਨੂੰਨ ਲਿਆਇਆ ਗਿਆ ਹੈਗਾ, ਕਾਨੂੰਨ ਦੇ ਵਿੱਚ ਸੰਸ਼ੋਧਨ ਕੀਤਾ ਜਾ ਰਿਹਾ ਹੈਗਾ, ਉਸ ਕਾਨੂੰਨ ਦੇ ਵਿੱਚ ਕਿਹੜਾ ਕਾਨੂੰਨ ਹੈ ਤੇ ਕਿਹਦੇ ਕਿਹਦੇ ਵਾਸਤੇ ਹੈਗਾ।
ਦੇਖੋ, ਜਿਹੜੇ ਕਾਨੂੰਨ ਦੇ ਅਗੇਂਸਟ ਜਾ ਰਹੇ ਨੇ, ਵੀ ਜਿਹੜੇ ਕਾਨੂੰਨ ਦੇ ਵਿਰੁੱਧ ਪ੍ਰੋਟੈਸਟ ਕਰਦੇ ਆ ਵੀ ਇਹ ਵਾਪਸ ਹੋਣਾ ਚਾਹੀਦਾ ਜਾਂ ਕਿੱਦਾਂ, ਪਹਿਲਾਂ ਤਾਂ ਮੈਂ ਇੱਕ ਗੱਲ ਦੱਸਦਾ ਵੀ ਕਾਨੂੰਨ ਜਿਹੜਾ ਉਹ ਬਣ ਚੁੱਕਾ ਅਤੇ ਉਹਦੀਆਂ ਬੁੱਕਸ ਵੀ ਜਿਹੜੀਆਂ ਵਾ ਕਾਨੂੰਨ ਦੀਆਂ ਮਤਲਬ ਉਹ ਛਪ ਚੁੱਕੀਆਂ ਅਤੇ ਮੇਰਾ ਖਿਆਲ ਆ ਵੀ ਸਾਰੀਆਂ ਮਤਲਬ ਕੋਰਟ ਕੰਪਲੈਕਸ ਦੇ ਵਿੱਚ ਅਵੇਲੇਬਲ ਹੈਗੀਆਂ। ਵੱਖਰੀ ਗੱਲ ਆ ਵੀ ਜਿਹੜੀ ਇੰਪਲੀਮੈਂਟੇਸ਼ਨ ਆ ਉਹ ਸਟੇਟਸ ਦੇ ਸਿਰ 'ਤੇ ਆ ਵੀ ਸਟੇਟ ਨੇ ਕਦੋਂ ਕਰਨੀ ਆ, ਅਤੇ ਅਦਰਵਾਈਜ਼ ਯੂਟੀ ਦੇ ਵਿੱਚ ਤਾਂ ਮੇਰਾ ਖਿਆਲ ਵਿਦਇਨ ਏ ਟਾਈਮ ਜਿਹੜੀ ਆ ਉਹ ਇੰਪਲੀਮੈਂਟੇਸ਼ਨ ਹੋ ਜੂ, ਉੱਥੇ ਕਾਨੂੰਨ ਦੇ ਮੁਤਾਬਕ ਕੰਮ ਕਰਨਾ ਸ਼ੁਰੂ ਹੋ ਜੂ। ਪਰ ਜਿਹੜੀ ਗੱਲ ਆਪਾਂ ਕਰਦੇ ਹਾਂ ਇਹ ਵੀ ਯੂਨੀਅਨ ਜਿਹੜੀਆਂ ਵਾ ਉਹ ਓਬਜੈਕਸ਼ਨ ਕਰ ਰਹੀਆਂ, ਖੁਦਾ ਨਾ ਖਾਸਤਾ, ਮੈਂ ਇਹ ਗੱਲ ਕਰਦਾ, ਇਹ ਮਾਈਂਡ ਕਰਨ ਵਾਲੀ ਨਹੀਂ ਆ, ਕਿਸੇ ਡਰਾਈਵਰ, ਕਿਸੇ ਯੂਨੀਅਨ ਵਾਲੇ ਦਾ ਪਰਿਵਾਰ ਵੀ ਸਫਰ ਕਰ ਸਕਦਾ। ਕੋਈ ਵੀ ਪਰਿਵਾਰ ਜਿਹੜਾ ਵਾ ਡਰਾਈਵਿੰਗ ਤੋਂ ਜਾਂ ਕਿਸੇ ਐਕਸੀਡੈਂਟ ਦੇ ਵਿੱਚ ਸਫਰ ਤਾਂ ਕਰ ਸਕਦਾ ਨਾ। ਇਸ ਕਰਕੇ ਆਪਾਂ ਨੂੰ ਮਤਲਬ ਇਸ ਗੱਲ 'ਤੇ ਧਿਆਨ ਦੇਣਾ ਚਾਹੀਦਾ ਵੀ ਕਾਨੂੰਨ ਠੀਕ ਆ, ਕਾਨੂੰਨ ਦੀ ਮਤਲਬ ਡਰ ਰਹੂਗਾ ਹਰ ਇੱਕ ਡਰਾਈਵਰ ਦੇ ਉੱਤੇ, ਟੂ ਵੀਲਰ ਤੋਂ ਲੈ ਕੇ ਟਰੱਕ ਤੱਕ, ਮਤਲਬ ਵੱਡੇ ਹੈ ਨਾ ਜਿਹੜੇ ਕੋਈ ਵੀ ਕਨਵੈਂਸ ਹੈਗੀ ਆ ਉਹਦੇ 'ਤੇ ਜਿਹੜਾ ਡਰਾਈਵ ਕਰਦਾ ਉਹਦੇ ਮਨ 'ਤੇ ਡਰ ਹੋਊਗਾ ਵੀ ਜੇ ਹੋ ਗਿਆ ਤਾਂ ਇਸ ਤਰ੍ਹਾਂ ਹੋਊ।
ਲੇਕਿਨ ਜਿਹੜੇ ਯੂਨੀਅਨਸ ਹੈਗੀਆਂ, ਉਹਨਾਂ ਦਾ ਕਹਿਣਾ ਹੈਗਾ ਜਿਹੜਾ ਅਮਾਊਂਟ ਰੱਖੀ ਗਈ ਹੈਗੀ ਹੈ, ਜਿਹੜਾ ਕਲੇਮ ਰੱਖਿਆ ਗਿਆ ਹੈਗਾ, ਠੀਕ ਹੈ, ਔਰ ਜਿਹੜੀ ਸਜ਼ਾ ਰੱਖੀ ਗਈ ਹੈ, ਸਜ਼ਾ ਜਿਹੜੀ ਹੈਗੀ ਹੈ ਉਹ ਵਧਾ ਦਿੱਤੀ ਗਈ ਹੈਗੀ ਅਤੇ ਜਿਹੜਾ ਕਲੇਮ ਹੈਗਾ ਉਹ ਵੀ ਵਧਾ ਦਿੱਤਾ ਗਿਆ ਹੈਗਾ, ਜਿਹੜਾ ਜੁਰਮਾਨਾ ਕਹਿੰਦੇ ਆਪਾਂ। ਅਤੇ ਤੁਸੀਂ ਕੀ ਕਹਿੰਦੇ ਹੋ ਵੀ ਕਿੰਨਾ ਕੁ ਹੋਣਾ ਚਾਹੀਦਾ ਅੰਦਾਜ਼ਨ?
ਜਿਹੜਾ ਜੁਰਮਾਨਾ ਰੱਖਿਆ ਗਿਆ 1 ਲੱਖ ਤੋਂ ਜਾਂ ਮਤਲਬ 7 ਲੱਖ ਤੱਕ ਜਾਂ ਜੋ ਵੀ ਆ, ਇਹ ਕੋਰਟ ਦੀ ਜਿਹੜੀ ਆ ਪਾਵਰ ਹੁੰਦੀ ਆ, ਉਹ ਘੱਟ ਵੱਧ ਉਹਨੂੰ ਕਰ ਸਕਦੀ ਆ। ਉਹ ਇਹ ਜ਼ਰੂਰੀ ਨਹੀਂ ਆ ਵੀ 7 ਲੱਖ ਜੇ ਐਕਸੀਡੈਂਟ ਹੋ ਜਾਂਦਾ ਤਾਂ ਮੌਕੇ ਦੇ ਉੱਤੇ ਡਰਾਈਵਰ ਨੂੰ ਦੇਣਾ ਪੈਣਾ। ਉਹ ਪ੍ਰੋਸੀਜਰ ਉਹੀ ਆ ਵੀ ਅਦਾਲਤ ਦੇ ਵਿੱਚ ਕੇਸ ਚੱਲੂਗਾ, ਅਦਾਲਤ ਦੇ ਵਿੱਚ ਜਾ ਕੇ ਮਤਲਬ ਜੋ ਵੀ ਅਦਾਲਤ ਤੈਅ ਕਰੂਗੀ ਉਹ ਹੋਊਗਾ। ਹੁਣ ਸਜ਼ਾ ਦੀ ਗੱਲ ਆ, ਜੇ ਆਪਾਂ ਪਹਿਲਾਂ ਲਾਈਏ 304 IPC ਦੇ ਵਿੱਚ ਪਰਚੇ ਦਰਜ ਹੁੰਦੇ ਸੀ, ਹੁਣ ਇਹਨਾਂ ਨੇ 106 ਮਤਲਬ ਨਿਆਂ ਸਹਾਇਤਾ ਜਿਹੜੀ ਉਹ ਭਾਰਤੀ ਨਿਆਂ ਸਹਾਇਤਾ ਜਿਹੜਾ ਕਾਨੂੰਨ ਬਣਾ ਦਿੱਤਾ 106। ਹੁਣ ਮਤਲਬ ਪ੍ਰੋਸੀਜਰ ਦੋਨੋਂ ਦਾ ਸੇਮ ਆ। ਪਹਿਲਾਂ 304 ਜੇ ਕੋਈ ਰਸ਼ ਡਰਾਈਵਿੰਗ ਕਰਦਾ ਸੀ ਤੇ ਉੱਤੇ ਵੀ 304 'ਚ ਪਰਚਾ ਦੇ ਦਿੰਦੇ ਸੀ ਤੇ 304 ਦੇ ਵਿੱਚ ਤੇ ਸੈਂਟੈਂਸ ਲਾਈਫ ਤੱਕ ਆ। ਜੇ ਹੁਣ ਕੋਈ ਮਤਲਬ ਨਹੀਂ, ਸਿਰਫ ਇੰਨੀ ਗੱਲ ਹੈ ਵੀ ਉਹਦੇ 'ਚ ਪ੍ਰੋਵੀਜ਼ਨ ਕਰਤੀ ਵੀ ਤੁਸੀਂ ਜੇ ਰਿਪੋਰਟਿੰਗ ਨਹੀਂ ਕਰਦੇ ਕਿਸੇ ਪੁਲਿਸ ਅਫਸਰ ਨੂੰ ਜਾਂ ਕਿਸੇ ਨੂੰ ਵੀ ਸੀਨੀਅਰ ਅਧਿਕਾਰੀ ਨੂੰ ਨਹੀਂ ਕਰਦੇ, ਤੇ ਫਿਰ ਉਹ ਜਿਹੜੀ ਸਜ਼ਾ ਆ ਉਹ 10 ਸਾਲ ਹੋਊਗੀ। ਹਾਂ, ਸਿਰਫ ਇੰਨਾ ਕੀਤਾ।
ਕਹਿਣ ਦਾ ਮਤਲਬ ਇਹ ਲੋਕਾਂ ਨੂੰ ਪੰਜਾਬੀ 'ਚ ਕਹੀਏ ਸਿੱਧੇ ਕਰਨ ਵਾਸਤੇ ਇਹ ਕਾਨੂੰਨ ਲਿਆਉਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਪਰ ਮੈਂ ਇਹ ਗੱਲ ਸੋਚਦਾ ਵੀ ਕਾਨੂੰਨ ਤੇ ਹੁਣ ਉਹ ਵਾਪਸ ਹੋਣਾ ਨਹੀਂ, ਕਿਉਂਕਿ ਗਜ਼ਟ ਛਪ ਗਈਆਂ, ਮਤਲਬ ਕਿਤਾਬਾਂ ਛਪ ਗਈਆਂ, ਅਵੇਲੇਬਲ ਸਾਰੀ ਜਗ੍ਹਾ ਹੋ ਗਈਆਂ, ਹੁਣ ਤਾਂ ਇੰਪਲੀਮੈਂਟੇਸ਼ਨ ਵੱਲ ਚੱਲੀ ਆ। ਹੁਣ ਜੇ ਮੈਂ ਡਰਾਈਵਰਸ ਦੀ ਗੱਲ ਕਰਦਾ, ਯੂਨੀਅਨਸ ਦੀ ਗੱਲ ਕਰਦਾ, ਜੇ ਅਮੈਂਡਮੈਂਟ ਬਾਰੇ ਗੱਲ ਕਹਿ ਸਕਦੇ ਆ ਵੀ ਇਹਦੇ 'ਚ ਅਮੈਂਡਮੈਂਟ ਹੋਵੇ, ਮਤਲਬ ਵਾਪਸ ਤੇ ਜਦੋਂ ਛਪ ਗਿਆ, ਕਾਨੂੰਨ ਬਣ ਗਿਆ, ਵਾਪਸ ਕਿੱਥੋਂ ਹੋਣਾ? ਅਮੈਂਡਮੈਂਟ ਮਤਲਬ, ਪਰ ਅਮੈਂਡਮੈਂਟ, ਹਾਂ ਸੰਸ਼ੋਧਨ, ਪਰ ਅਮੈਂਡਮੈਂਟ ਦੇ ਨਾਲੋਂ ਜਿਹੜੇ ਯੂਨੀਅਨਸ ਹੈਗੀਆਂ ਉਹਨਾਂ ਨੂੰ ਇਹ ਚਾਹੀਦਾ ਵੀ ਜਿਸ ਤਰ੍ਹਾਂ ਤੁਸੀਂ ਇੱਕ ਦੇਖਿਆ ਹੋਣਾ ਪਿੱਛੇ ਜੇ ਵੀ ਜਿਹੜੇ ਨਰਸਿੰਗ ਹੋਮ ਆ, ਹੋਸਪਿਟਲ ਆ, ਜਦੋਂ ਕਿਤੇ ਨੈਗਲੀਜੀਅੰਸ ਹੋ ਜਾਂਦੀ ਸੀ ਤੇ ਲੋਕ ਇਕੱਠੇ ਹੋ ਕੇ ਭੰਨ ਤੋੜ ਕਰਕੇ ਤੇ ਹੋਸਪਿਟਲ ਦੀ ਬਿਲਡਿੰਗ ਨੂੰ ਨੁਕਸਾਨ ਪਹੁੰਚਾਉਂਦੇ ਸੀ ਜਾਂ ਪੈਰਾ ਮੈਡੀਕਲ ਜਿਹੜਾ ਸਟਾਫ ਆ ਉਹਨੂੰ ਨੁਕਸਾਨ ਪਹੁੰਚਾਉਂਦੇ ਸੀ। ਸਰਕਾਰ ਨੇ ਕਾਨੂੰਨ ਬਣਾ ਦਿੱਤਾ।
ਸਜ਼ਾ ਰੱਖਤੀ, ਵਿੱਚ ਜੁਰਮਾਨਾ ਰੱਖਤਾ ਵੀ ਜੇ ਕੋਈ ਮਤਲਬ ਹੋਸਪਿਟਲ ਜਾਂ ਇੰਸਟੀਟਿਊਸ਼ਨ ਜਿਹੜਾ ਮੈਡੀਕਲ ਹੈਗਾ, ਜੇ ਉਹਨੂੰ ਜਾਂ ਪੈਰਾ ਮੈਡੀਕਲ ਸਟਾਫ ਨੂੰ ਕੋਈ ਨੁਕਸਾਨ ਪਹੁੰਚਾਊਗਾ ਤਾਂ ਉੱਤੇ ਇਸ ਧਾਰਾ ਦੇ ਵਿੱਚ ਪਰਚਾ ਹੋਊਗਾ, ਨਾਲ ਉਹਨੂੰ ਉਹ ਜੁਰਮਾਨਾ ਹੋਊਗਾ, ਭਰਪਾਈ ਕਰਨੀ ਪਊਗੀ। ਮਤਲਬ ਮੈਂ ਇਹ ਚਾਹੁੰਦਾ ਕਿਉਂਕਿ ਐਕਚੁਅਲੀ ਇੱਕ ਗੱਲ 'ਤੇ ਜਿਹੜੇ ਯੂਨੀਅਨਸ ਨੇ, ਡਰਾਈਵਰਸ ਨੇ, ਉਹ ਸਹੀ ਗੱਲ ਕਰਦੇ ਆ, ਕਿਉਂਕਿ ਜੇ ਐਕਸੀਡੈਂਟ ਕਰਨ ਵਾਲਾ ਰੁਕ ਜਾਂਦਾ ਤਾਂ ਉੱਥੇ ਮੋਬ ਇਕੱਠੀ ਹੋ ਜਾਂਦੀ ਹੈ ਲੋਕਾਂ ਦੀ, ਅਤੇ ਮੋਬ ਇਕੱਠੀ ਹੋ ਕੇ ਉਹ ਜਿਹੜੀ ਗੱਡੀ ਆ, ਕਾਰ ਵਾ, ਟਰੱਕ ਆ, ਬੱਸ ਆ, ਉਹਨੂੰ ਵੀ ਨੁਕਸਾਨ ਪਹੁੰਚਾਉਂਦੀ ਆ, ਪਲੱਸ ਉਹ ਬੰਦੇ ਨੂੰ ਵੀ ਕਈ ਨਾ ਕੁੱਟ-ਕੁੱਟ ਕੇ ਮਾਰਨ ਤੱਕ ਦੀ ਗੱਲ ਨੌਬਤ ਜਿਹੜੀ ਚੱਲ ਜਾਂਦੀ ਹੈ, ਹੈ ਨਾ।
ਪਰਸਨਲੀ ਇਨਸਾਫ ਕਰਨ ਦੀ ਗੱਲ ਕਰੀਏ, ਪਬਲਿਕ ਇਨਸਾਫ ਕਰ ਦਿੰਦੀ ਕਈ ਵਾਰੀ।
ਹਾਂ, ਨਹੀਂ, ਉਹ ਪਬਲਿਕ ਦੇ ਇਨਸਾਫ ਵਾਲੀ ਗੱਲ ਨਹੀਂ, ਕਾਨੂੰਨ ਤਾਂ ਕਿਸੇ ਨੂੰ ਵੀ ਹੱਥ 'ਚ ਨਹੀਂ ਲੈਣਾ ਚਾਹੀਦਾ, ਪਰ ਸਰਕਾਰ ਨੂੰ ਇਹਦੇ ਉੱਤੇ ਕਾਨੂੰਨ ਬਣਾਉਣ ਬਾਰੇ ਜ਼ਰੂਰ ਸੋਚਣਾ ਚਾਹੀਦਾ ਵੀ ਇਹੋ ਜਿਹਾ ਹੋਵੇ ਭਈ ਜੇ ਉਹ ਐਕਸੀਡੈਂਟ ਕਰਨ ਵਾਲਾ ਉੱਥੇ ਖੜ੍ਹ ਜਾਂਦਾ ਅਤੇ ਨਾ ਉਹਦੀ ਗੱਡੀ ਦਾ ਕੋਈ ਨੁਕਸਾਨ ਕਰੇ ਅਤੇ ਨਾ ਉਹਦਾ ਕੋਈ ਕਰੇ, ਠੀਕ ਹੈ, ਉਹ ਉੱਥੇ ਪੁਲਿਸ ਬੁਲਾਈ ਜਾਵੇ ਅਤੇ ਉਹਨੂੰ ਉਹਦੇ ਪੇਸ਼ ਕਰਤਾ ਜਾਵੇ, ਜਿੱਦਾਂ ਹਵਾਲੇ ਪੁਲਿਸ ਦੇ ਕਰਤਾ ਜਾਵੇ।
ਬਹੁਤ ਵਧੀਆ ਗੱਲ ਹੈਗੀ ਹੈ। ਅਤੇ ਕੋਈ ਇਸ ਤਰ੍ਹਾਂ ਦੀ ਚੀਜ਼ ਜਿਹੜੀ ਤੁਸੀਂ ਐਟ ਪ੍ਰੈਜੈਂਟ ਕਹਿਣਾ ਚਾਹੋ, ਕਿਉਂਕਿ 17 ਤਰੀਕ ਨੂੰ ਫਿਰ ਜਿਹੜਾ ਕਦੇ ਵੀ ਆਵਾਜ਼ ਆ ਸਕਦੀ ਹੈਗੀ ਹੈ, ਡਰਾਈਵਰਸ ਜਿਹੜੇ ਹੈਗੇ ਕਲੋਜ਼ਅਪ ਲੈ ਕੇ ਬੈਠੇ ਹੋਏ ਨੇ ਵੀ ਸਾਡੀ ਗੱਲ ਨਾ ਮੰਨੀ ਗਈ ਤਾਂ ਅਸੀਂ ਫਿਰ ਬੰਦ ਕਰਾਂਗੇ, ਤਾਂ ਤੁਹਾਨੂੰ ਕੀ ਲੱਗਦਾ ਵੀ ਇਸ ਚੀਜ਼ ਨੂੰ ਕਰਨਾ ਚਾਹੀਦਾ ਜਾਂ ਨਹੀਂ ਕਰਨਾ ਚਾਹੀਦਾ?
ਹੁਣ ਦੇਖੋ, ਸਟਰਾਈਕ ਹਰ ਗੱਲ ਦੇ ਉੱਤੇ ਸਟਰਾਈਕ ਜਿਹੜੀ ਕਰਨੀ ਮੈਂ ਤਾਂ ਗਲਤ ਸਮਝਦਾ ਵੀ ਇਹ ਮਤਲਬ ਸਹੀ, ਭਾਵੇਂ ਪ੍ਰੋਟੈਸਟ ਕਰਨ ਦਾ ਇੱਕ ਰਾਈਟ ਹੈਗਾ, ਪਰ ਪ੍ਰੋਟੈਸਟ ਵੀ ਉਸ ਤਰ੍ਹਾਂ ਦਾ ਹੋਣਾ ਚਾਹੀਦਾ ਜਿਹਦੇ ਨਾਲ ਪਬਲਿਕ ਜਿਹੜੀ ਆ ਉਹ ਸਫਰ ਨਾ ਕਰੇ। ਤੁਹਾਡੀ ਸਰਕਾਰ ਦੇ ਅਗੇਂਸਟ ਪ੍ਰੋਟੈਸਟ ਕਰਨਾ ਬਣਦਾ। ਤੁਸੀਂ ਜਿਹੜੇ ਡਿਸਟ੍ਰਿਕਟ ਕੀ ਕਹਿੰਦੇ ਆ ਮਤਲਬ ਮੈਜਿਸਟਰੇਟ ਆ, ਉਹਨਾਂ ਦੇ ਅੱਗੇ ਜਾ ਕੇ ਪ੍ਰੋਟੈਸਟ ਕਰ ਲਓ ਵੀ ਕਾਨੂੰਨ ਇੱਦਾਂ ਹੋਣਾ ਚਾਹੀਦਾ, ਪਰ ਮਤਲਬ ਉਹਦੇ ਕੋਈ ਮੈਮੋਰੰਡਮ ਦੇ ਦਿਓ। ਹੁਣ ਜੇ ਤੁਸੀਂ ਕਹੋ ਵੀ ਇੱਕ ਰੋਡ ਬਲੋਕ ਕਰਕੇ ਜਿਹੜੀਆਂ ਚੀਜ਼ਾਂ ਵਾ ਉਹਨਾਂ ਦੀ ਸਪਲਾਈ ਬੰਦ ਹੋ ਜੇ ਜਾਂ ਹੋਰ ਇਸ ਤਰ੍ਹਾਂ ਲੋਕ ਸਫਰ ਕਰਨ, ਮਤਲਬ ਲੋਕਾਂ ਦੀ ਤਾਂ ਹਮਾਇਤ ਲੈਣੀ ਚਾਹੀਦੀ ਆ। ਜਿਹੜੀ ਪਬਲਿਕ ਆ, ਪਬਲਿਕ ਦੀ ਤਾਂ ਹਮਾਇਤ ਯੂਨੀਅਨ ਨੂੰ ਲੈਣੀ ਚਾਹੀਦੀ ਆ, ਨਾ ਕਿ ਪਬਲਿਕ ਜਿਹੜੀ ਆਪਣੇ ਵਿਰੁੱਧ ਕਰਨੀ ਚਾਹੀਦੀ ਹੈ। ਤੁਸੀਂ ਪਿੱਛੇ ਦੇਖਿਆ ਨਾ ਕਿਸਾਨ ਯੂਨੀਅਨ ਦਾ ਜਦੋਂ ਜਲੰਧਰ ਦੇ ਲਾਗੇ ਲੱਗਾ ਸੀਗਾ, ਮਤਲਬ ਪ੍ਰੋਟੈਸਟ ਕਰ ਰਹੇ ਸੀਗੇ, ਰੋਡ ਬਲੋਕ ਕੀਤੀ ਸੀ ਅਤੇ ਲੋਕ ਜਿਹੜੇ ਆ ਵਿਰੁੱਧ ਬੋਲਣਾ ਸ਼ੁਰੂ ਹੋ ਗਏ ਸੀ। ਮਤਲਬ ਇਸ ਤਰ੍ਹਾਂ ਦਾ ਜਿਹੜਾ ਵਾ ਉਹ ਨਹੀਂ ਹੋਣਾ ਚਾਹੀਦਾ।
ਸਤਨਾਮ ਸਿੰਘ ਜੀ ਵੱਲੋਂ ਜਿਹੜੀ ਇੱਕ ਪਰਸਨਲੀ ਵਿਚਾਰਧਾਰਾ ਸੀਗੀ ਦਿੱਤੀ ਗਈ ਹੈਗੀ ਹੈ ਅਤੇ ਕਾਨੂੰਨ ਦੇ ਵਿੱਚ ਸੰਸ਼ੋਧਨ ਕਰਨ ਨੂੰ ਲੈ ਕੇ ਗੱਲਬਾਤ ਜਿਹੜੀ ਹੈਗੀ ਆਮ ਲੋਕਾਂ ਦੇ ਵਿੱਚ ਚੱਲਦੀ ਪਈ ਹੈਗੀ ਹੈ।
ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ।
ਹਾਂਜੀ।
ਹਾਂਜੀ ਅਜੇ ਜੀ, ਜਿਹੜਾ ਮਤਲਬ 106 ਭਾਰਤੀ ਨਿਆਂ ਸੰਹਿਤਾ ਜਿਹੜਾ ਕਾਨੂੰਨ ਨਵਾਂ ਬਣਿਆ ਆ, ਉਹਦੇ 'ਚ ਨੈਗਲੀਜੀਅੰਸ ਐਂਡ ਮਤਲਬ ਕਿਸੇ ਵੀ ਤਰ੍ਹਾਂ ਦੀ ਨੈਗਲੀਜੀਅੰਸ, ਇਕੱਲੇ ਡਰਾਈਵਰ ਜਾਂ ਇਸ ਤਰ੍ਹਾਂ ਦੀ ਨਹੀਂ ਹੈ ਵੀ ਮਤਲਬ ਕੋਈ ਡਰਾਈਵਿੰਗ ਕਰਦਿਆਂ ਜੇ ਕੋਈ ਨੈਗਲੀਜੀਅੰਸ ਕਰਦਾ ਅਤੇ ਉਹ ਨੈਗਲੀਜੀਅੰਸ ਹੋਰ ਵੀ ਕਿਸੇ ਕੰਮ 'ਚ ਕਰਦਾ, ਜੇ ਉੱਥੇ ਡੈਥ ਹੁੰਦੀ ਹੈ। ਜਿਸ ਤਰ੍ਹਾਂ ਹੁਣ ਫੈਕਟਰੀਜ਼ ਦੇ ਵਿੱਚ ਜਿੱਦਾਂ ਮੌਤਾਂ ਹੋ ਜਾਂਦੀਆਂ ਸੀਗੀਆਂ ਉਹਦੀ ਫੈਕਟਰੀ ਵਾਲੇ ਦੀ ਨੈਗਲੀਜੀਅੰਸ ਕਰਕੇ, ਉਦੋਂ ਵੀ 304 ਏ 'ਚ ਪਰਚਾ ਦਰਜ ਹੁੰਦਾ ਸੀ। 304 ਏ ਕੀ ਹੈ, ਉੱਥੇ ਥਾਣੇ ਜ਼ਮਾਨਤ ਹੋ ਜਾਂਦੀ ਸੀਗੀ, ਬਾਅਦ ਦੇ ਵਿੱਚ ਚੱਲੇ ਰਹੋ।
ਅੱਛਾ, ਹੁਣ ਤੁਸੀਂ ਦੇਖਿਆ ਨਾ ਭੋਪਾਲ ਗੈਸ ਕਾਂਡ ਦੇ ਵਿੱਚ ਕਿੰਨੇ ਲੋਕਾਂ ਨੇ ਸਫ਼ਰ ਕੀਤਾ, ਕਿੰਨੇ ਮਰੇ ਸੀ। ਤੇ ਹਾਂਜੀ, ਤੇ ਪਰਚਾ 304 ਇਹਦੇ ਵਿੱਚ ਹੋ ਗਿਆ, ਉਸੇ ਵੇਲੇ ਉਹਨਾਂ ਦੀਆਂ ਜ਼ਮਾਨਤਾਂ ਜਮੂਨਤਾਂ ਹੋ ਗਈਆਂ, ਉਹ ਆਪਣਾ ਕੰਮ ਕਰਦੇ ਸੀ। ਜਿਹੜੇ ਲੋਕ ਮਰ ਗਏ ਉਹਨਾਂ ਨੂੰ ਕਿਤੇ ਕਿੰਨੇ ਸਾਲ ਬਾਅਦ ਦੇ ਵਿੱਚ ਜਿਹੜਾ ਇਨਸਾਫ ਮਿਲਦੀ, ਉਹ ਵੀ ਨਾ ਮਤ। ਮੈਂ ਇਸ 304 ਏ ਦੀ ਅਮੈਂਡਮੈਂਟ ਜੋ ਕਰਕੇ ਜਿਹੜਾ ਨਵਾਂ ਕਾਨੂੰਨ ਬਣਾਇਆ, ਜਿਹੜੀ ਸਜ਼ਾ ਸਖਤ ਕੀਤੀ ਹੈ ਲੋਕਾਂ ਦੇ, ਹੁਣ ਮੇਰੇ ਮਨ 'ਤੇ ਵੀ ਡਰ ਹੋਊ, ਤੁਹਾਡੇ 'ਤੇ ਵੀ ਹੋਊ ਵੀ ਅਸੀਂ ਸਕੂਟਰ, ਕਾਰ, ਮੋਟਰਸਾਈਕਲ ਜਿਹੜਾ ਆ ਉਹਨੂੰ ਬੜੇ ਹਿਸਾਬ ਦੇ ਨਾਲ ਚਲਾਈਏ ਵੀ ਕਿਤੇ ਹਿੱਟ ਕਰਕੇ ਕੋਈ ਨੁਕਸਾਨ ਨਾ ਹੋ ਜਾਵੇ। ਅਤੇ ਜਿਹੜੀਆਂ ਡੈਥ ਆ, ਮੇਨ ਸਾਡਾ ਜਿਹੜਾ ਵਾ ਮੌਤਾਂ ਨੂੰ ਰੋਕਣ ਦੀ ਗੱਲ ਆ, ਹੈ ਨਾ, ਘਟਾਉਣ ਦੀ ਗੱਲ ਆ, ਉਹ ਘਟਣਗੀਆਂ।
ਡੈਥ ਰੇਟ ਘਟਾਉਣਾ ਹੈਗਾ, ਠੀਕ।
ਇਸ ਕਰਕੇ ਸਾਨੂੰ ਇਸ ਪਾਸੇ ਨਹੀਂ ਜਾਣਾ ਚਾਹੀਦਾ ਵੀ ਕੋਈ ਵੀ ਚੀਜ਼ ਸਰਕਾਰ ਕਰੇ ਅਤੇ ਆਪਾਂ ਵਿਰੋਧਤਾ ਹੀ ਕਰਨੀ ਹੈ। ਉਹਨੂੰ ਚੰਗੀ ਤਰ੍ਹਾਂ ਸਮਝ ਕੇ ਅਤੇ ਸਮਝਣਾ ਚਾਹੀਦਾ ਅਤੇ ਸਰਕਾਰ ਨੂੰ ਵੀ ਇਸ ਤਰ੍ਹਾਂ ਦਾ ਇਨਫਰਾਸਟਰਕਚਰ ਜਿਹੜਾ ਵਾ ਉਹ ਬਣਾਉਣਾ ਚਾਹੀਦਾ ਕਿ ਜਿਹੜੇ ਟਰੱਕ ਡਰਾਈਵਰ ਜਾਂ ਬੱਸਾਂ ਦੇ ਨੇ ਜਾਂ ਹੋਰ, ਜਿਸ ਤਰ੍ਹਾਂ ਅੱਗੇ ਕਹਿੰਦੇ ਸੀ ਵੀ ਮੈਰਿਜ ਪੈਲਸਾਂ ਦੇ ਬਾਹਰ ਡਰਿੰਕ ਕੀਤੀ ਹੈ ਕਿ ਨਹੀਂ ਕੀਤੀ ਚੈੱਕ ਕਰਨਾ, ਇਹਨਾਂ ਦੀ ਚੈਕਿੰਗ ਇਸ ਹਿਸਾਬ ਦੇ ਨਾਲ ਹੋਵੇ ਵੀ ਰਸ਼ ਡਰਾਈਵਿੰਗ ਨਾ ਹੋਵੇ, ਥਾਂ ਥਾਂ ਸਪੀਡ ਲਿਮਟ ਦੇ ਬੋਰਡ ਲੱਗੇ ਹੋਣ ਵੀ ਇੰਨੀ ਸਪੀਡ ਤੋਂ ਤੁਸੀਂ ਵੱਧ ਨਹੀਂ ਚਲਾਉਣਾ।
ਆਲਰੇਡੀ ਬੋਰਡ ਤਾਂ ਕਾਫੀ ਲੱਗੇ ਹੋਏ ਨੇ, ਲੇਕਿਨ ਜਿਹੜਾ ਇੱਕ ਜਨੂੰਨ ਹੈਗਾ ਲੋਕਾਂ ਦੇ ਵਿੱਚ, ਮੈਂ ਅੱਗੇ ਨਿਕਲਣਾ, ਉਸ ਨੂੰ ਲੈ ਕੇ ਤਾਂ ਆਪਾਂ ਕਹਿੰਦੇ ਵੀ ਇੱਕ ਨੌਨਸੈਂਸ ਜਿਹੜੀ ਹੈਗੀ ਡਰਾਈਵਿੰਗ ਹੈਗੀ ਲੋਕਾਂ ਦੇ ਵਿੱਚ।
ਬਹੁਤ ਘੱਟ। ਤੁਸੀਂ ਦੇਖੋ ਜੀ, ਬੋਰਡਾਂ ਦੀ ਅਸੀਂ ਗੱਲ ਕਰਦੇ ਹਾਂ ਵੀ ਬੜੇ ਲੱਗੇ ਆ, ਪੰਜਾਬ ਦੇ ਵਿੱਚ ਕਿਹੜਾ ਟ੍ਰੈਫਿਕ ਰੂਲ ਨੂੰ ਇੰਪਲੀਮੈਂਟ ਕਰਦਾ, ਮਤਲਬ ਕਿਹੜਾ ਮੰਨਦਾ? ਹੁਣ ਇਹੀ ਸਾਡੇ ਲੋਕ ਜਦੋਂ ਚੰਡੀਗੜ੍ਹ ਦੇ ਵਿੱਚ ਅਸੀਂ ਐਂਟਰ ਕਰਦੇ ਹਾਂ ਜਾਂ ਦਿੱਲੀ ਜਾਂਦੇ ਹਾਂ ਅਤੇ ਅਸੀਂ ਸਪੀਡ ਝੱਟ ਘਟਾ ਦਿੰਦੇ ਹਾਂ, ਲਿਖਿਆ 60, 60 ਤੋਂ ਵੱਧ ਨਹੀਂ ਕਰਨੀ, ਹਾਂ ਹੈਲਮਟ ਪਾਉਣਾ ਅਸੀਂ, ਮਤਲਬ ਕੀ ਕਹਿੰਦੇ ਆ ਵੀ ਮਤਲਬ ਲਾਈਟਾਂ ਨਹੀਂ ਜੰਪ ਕਰਨੀਆਂ ਕਿਉਂਕਿ ਹੋ ਜਾਣਾ। ਕੋਈ ਇਸ ਤਰ੍ਹਾਂ ਦਾ ਸਿਸਟਮ ਹੋ ਜਾਏ ਵੀ ਜੇ ਨਹੀਂ ਵੀ ਆ ਤਾਂ ਚਲਾਨ ਕੱਟ ਕੇ ਤੁਹਾਡੇ ਘਰ ਪਹੁੰਚ ਜਾਊਗਾ। ਹਰ ਇੱਕ ਨੂੰ ਇਹ ਡਰ ਹੋਵੇ ਵੀ ਜੇ ਮੈਂ ਰੈੱਡ ਲਾਈਟ ਜੰਪ ਕਰਦਾ ਜਾਂ ਮੈਂ ਮਤਲਬ ਕੋਈ ਇਸ ਤਰ੍ਹਾਂ ਦਾ ਤਾਂ ਚਲਾਨ ਜਿਹੜਾ ਵਾ ਹੋ ਜਾਣਾ, ਡਰ ਹੋਵੇ। ਡਰ ਦੇ ਨਾਲ ਮੇਨ ਮੌਤਾਂ ਘਟਾਉਣ ਦੀ ਗੱਲ ਆ, ਇਹ ਘਟਣਗੀਆਂ, ਐਕਸੀਡੈਂਟ ਜਿਹੜੇ ਹੁੰਦੇ ਉਹ ਘਟਣਗੇ ਕਾਨੂੰਨ ਦੇ ਡਰ ਦੇ ਨਾਲ।
ਸੋ ਸਤਨਾਮ ਸਿੰਘ ਜੀ ਦਾ ਜਿਹੜੇ ਸਲਾਹ ਹੈਗੀ ਹੈ ਵੀ ਇਸ ਕਾਨੂੰਨ ਨੂੰ ਸਾਰੀ ਪਬਲਿਕ ਨੂੰ ਇੱਕ ਵਾਰੀ ਪੜ੍ਹਨਾ ਚਾਹੀਦਾ, ਧਿਆਨ ਦੇਣਾ ਚਾਹੀਦਾ ਹੈ। ਇਹ ਵੱਡੇ ਡਰਾਈਵਰ ਜਿਹੜੇ ਵੱਡੇ ਵਹੀਕਲ ਚਲਾਉਂਦੇ ਉਹਨਾਂ ਵਾਸਤੇ ਨਹੀਂ, ਸਾਰਿਆਂ ਵਾਸਤੇ ਹੀ ਇਹ। ਡਰਾਈਵਰ ਕੋਈ ਵੀ ਹੋ ਸਕਦਾ ਹੈਗਾ, ਚਾਹੇ ਟੂ ਵੀਲਰ ਚਲਾ ਰਿਹਾ, ਚਾਹੇ ਫੋਰ ਵੀਲਰ ਚਲਾ ਰਿਹਾ, ਚਾਹੇ ਪਰਸਨਲ ਗੱਡੀ ਕਿਸੇ ਦੀ ਹੈਗੀ, ਡਰਾਈਵਰ ਤਾਂ ਡਰਾਈਵਰ ਹੀ ਹੈਗਾ। ਕਾਨੂੰਨ ਜਿਹੜਾ ਲੈ ਕੇ ਆਉਣਾ ਇਹਨਾਂ ਜਿਹੜਾ ਕਿਹਾ ਹੈਗਾ ਧਾਲੀਵਾਲ ਸਾਹਿਬ ਵੱਲੋਂ ਵੀ ਇਹ ਕਾਨੂੰਨ ਜਿਹੜਾ ਹੈਗਾ ਸਖਤ ਹੋਣਾ ਜ਼ਰੂਰੀ ਹੈ, ਇਹਦੇ ਨਾਲ ਜਿਹੜਾ ਹੈਗਾ ਮੌਤ ਦਾ, ਐਕਸੀਡੈਂਟਲ ਮੌਤ ਦਾ ਰੇਟ ਜਿਹੜਾ ਹੈਗਾ ਘਟੇਗਾ। ਤੁਸੀਂ ਦੇਖਦੇ ਰਹੋ ਹਿਊਮਨ ਰਾਈਟਸ ਬੁਲੇਟਿਨ।